ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਤੇ ਸਵਾਰ ਪਾਤਸ਼ਾਹ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ ਜੀ, ਮਗਰ ਨਗਾਰਾ ਖੜਕੇ।
ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ ਜੀ, ਉਹ ਤੋਂ ਪਿੱਛੇ ਫੌਜੀ ਸੂਰਮੇ।
ਆ ਕਹਿੰਦੇ ਰਾਜਿਆਂ ਨਾਲ ਕਰਨੀ ਲੜਾਈ ਜੀ,
ਮਾੜਿਆਂ ਦਾ ਯਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਤੇ ਸਵਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ,
ਨੀਲੇ ਤੇ ਸਵਾਰ ਪਾਤਸ਼ਾਹ।
ਫੌਜੀ ਬਣ ਕੇ ਟ੍ਰੇਨਿੰਗ ਦਿੰਦਾ ਜੀ,
ਜੰਗ ਦੇ ਤਰੀਕੇ ਦੱਸਦਾ।
ਬਲੀ ਸੂਰਮਾ ਰਣਾਂ ਦਾ ਜਾਣੂ ਜੀ,
ਢਾਲ ਕਿਰਪਾਨ ਰੱਖਦਾ।
ਰੀਸ ਜੋਗਿਆ ਕੋਈ ਕਰ ਸਕਦਾ ਜੀ, ਹੋਵੇ ਚਾਹੇ ਹਜ਼ਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਤੇ ਸਵਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ,
ਨੀਲੇ ਤੇ ਸਵਾਰ ਪਾਤਸ਼ਾਹ।
ਨੀਲਾ ਹੋਵੇ ਘੋੜਾ ਪੈਰ
ਸੁੰਦਰ ਰਕਾਬ ਕੋੜਾ, ਤੀਰ ਤੇ ਕਮਾਨ ਨਾਲ
ਆਵੋ ਘਰ ਸੱਜ ਧੱਜ।
ਪੰਜ ਹੀ ਕਤਾਰ ਪੰਜੇ ਲਾਏ ਹਥਿਆਰ, ਪਿੱਛੇ
ਫੌਜਾਂ ਦੀ ਕਤਾਰ ਨਾਲ ਹੁੰਦੀ ਆਵੇ ਗੱਜ ਗੱਜ। ਉਹ ਚਿੱਟਾ ਹੋਵੇ ਬਾਜ ਸੱਜੇ ਹੱਥ ਉੱਤੇ ਸੋਹਣਾ ਲੱਗੇ।
ਕਲਗੀ ਦੀ ਰੋਸ਼ਨੀ ਜਗਮਗ।
ਹੋਵੇ ਜਾਣੇ ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ, ਜੋ ਅਮਰੀ ਰੱਖਿਆ ਕਰੇ ਗੁਰ ਕਲਗੀਧਰ ਜਗਦੀਸ਼।
ਕਾਲਾ ਗਦਰਾ ਸੁਨਹਿਰੀ ਚੋਲਾ ਜੀ,
ਜਾਪੇ ਸਰਕਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਤੇ ਸਵਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਤੇ ਸਵਾਰ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਬੰਟੀ, ਦੂਜੇ ਪ੍ਰਸ਼ਾਦੇ ਲੱਗੇ ਹੋਏ ਨੇ, ਚਲੋ ਲਗਵਾ ਦਿਓ।